ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਆਪਾਂ ਅੱਜ ਖੇਤ ਪਹੁੰਚ ਚੁੱਕੇ ਹਾਂ। ਤੇ ਆਪਾਂ ਕੁਝ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਇੱਕ, ਜੋ ਕਿ ਆਪਾਂ ਦਿਖਾਇਆ ਸੀ ਮੱਕੀ ਦੇ ਵਿੱਚ ਆਪਾਂ ਖੀਰਾ ਲਾਇਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਉਦੋਂ ਬੇਲਾਂ ਆਪਣੀਆਂ ਹਜੇ ਨਿਕਲ ਰਹੀਆਂ ਸੀ ਤੇ ਮੱਕੀ ਵੀ ਆਪਣੀ ਫੁੱਟ ਰਹੀ ਸੀ ਹਜੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਬਈ ਆਪਣੀਆਂ ਬੇਲਾਂ ਚੱਲ ਪਈਆਂ ਤੇ ਆਪਣੀਆਂ ਬੇਲਾਂ ਨੂੰ ਫੁੱਲ ਪੈਣ ਲੱਗ ਗਏ ਆ। ਆਓ ਹੁਣ ਆਪਾਂ ਤੁਹਾਨੂੰ ਖੀਰੇ ਬਾਰੇ ਦੱਸੀਏ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਮੱਕੀ ਦੇ ਵਿੱਚ ਖੀਰਾ ਲਾਇਆ। ਖੀਰੇ ਦੇ ਨਾਲ ਕਿ ਦੇਖ ਸਕਦੇ ਹੋ ਤੁਸੀਂ ਕਿ ਵੀ ਫੁੱਲ ਖੀਰੇ ਨੂੰ ਪੈ ਚੁੱਕੇ ਆ, ਫਲ ਲੱਗਣਾ ਸਟਾਰਟ ਹੋ ਗਿਆ। ਖੀਰੇ ਦੀਆਂ ਬੇਲਾਂ ਕੱਤ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਫੁੱਲ ਲੱਗੇ ਹੋਏ ਆ ਵਿੱਚ ਵਿੱਚ। ਕਿ ਬੇਲਾਂ ਨੂੰ ਜੇ ਆਪਾਂ ਗਰਮੀ ਦੇ ਵਿੱਚ ਖੀਰਾ ਬੀਜਣਾ ਤਾਂ ਐਸੇ ਲੋਟ ਹੀ ਬੀਜੋ ਕਿ ਮੱਕੀ ਦੇ ਨਾਲ ਖੀਰਾ ਲਾਇਆ ਵਾ, ਛਾਂ ਹੋ ਜਾਂਦੀ ਆ ਮੱਕੀ ਦੀ ਤੇ ਖੀਰਾ ਚੱਲ ਪੈਂਦਾ, ਬੇਲਾਂ ਠੰਡੇ ਥਾਂ ਰਹਿ ਜਾਂਦੀਆਂ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਸਾਰਾ ਹੀ ਮੱਕੀ ਲਾਈ ਆ ਛੱਲੀਆਂ ਵਾਲੀ ਤੇ ਪਕਾਵੀਂ ਮੱਕੀ, ਤੇ ਆਪਣੇ ਨਾਲ ਲਾਇਆ ਹੋਇਆ ਖੀਰਾ। ਤੇ ਇੱਧਰਲੀ ਸਾਈਡ ਵੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਉੱਧਰ ਆਪਣਾ ਲਾਇਆ ਹੋਇਆ ਵਾ ਸਾਗ ਪਾਲਕ ਤੇ ਨਾਲ ਲਾਈ ਹੋਈ ਆ ਮੱਕੀ ਦੇ ਵਿੱਚ ਹੀ ਟੰਡੋ। ਆਹ ਦੇਖ ਸਕਦੇ ਹੋ ਤੁਸੀਂ ਖੀਰਿਆਂ ਨੂੰ ਫੁੱਲ ਪੈ ਚੁੱਕੇ ਆ ਬੇਲਾਂ ਨੂੰ ਤੇ ਖੀਰਾ ਲੱਗਣਾ ਸਟਾਰਟ ਹੋ ਜਾਣਾ। ਥੋੜ੍ਹੇ ਜਿਹੇ ਦਿਨਾਂ ਵਿੱਚ ਦੀ ਹੀ ਲਹਿਣ ਲੱਗ ਜਾਣੇ ਆ ਖੀਰੇ, ਦੇਖ ਸਕਦੇ ਹੋ ਤੁਸੀਂ। ਤੇ ਆਪਣੀਆਂ ਸਾਰੇ ਹੀ ਬੇਲਾਂ ਲਾਈਆਂ ਹੋਈਆਂ ਤੇ ਵਿੱਚ ਵਿੱਚ ਬੇਲਾਂ ਨੂੰ ਫੁੱਲ ਪੈ ਗਏ ਆ, ਖੀਰੇ ਲੱਗਣੇ ਸਟਾਰਟ ਹੋ ਜਾਣੇ ਆ। ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਦੇਖੋ ਦੋਸਤੋ ਕਿ ਬੇਲਾਂ ਨੂੰ ਆਪਣੀਆਂ ਨੂੰ ਫੁੱਲ ਪੈ ਗਏ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਖੀਰੇ ਦੀ ਖੇਤੀ, ਦਿਖਾਈ ਆ ਖੀਰੇ ਦੀ ਖੇਤੀ। ਤੇ ਇੱਧਰ ਆਪਣੀ ਨਾਲ ਹੀ ਮੱਕੀ ਦੇ ਵਿੱਚ, ਗਰਮੀਆਂ 'ਚ ਵੈਸੇ ਪਾਲਕ ਹੁੰਦੀ ਨਹੀਂ, ਆਪਾਂ ਮੱਕੀ 'ਚ ਲਾਈ ਕਰਕੇ ਆਪਣੀ ਪਾਲਕ ਵੀ ਪੂਰੀ ਵਧੀਆ ਖੜ੍ਹੀ ਆ। ਕੁਝ ਕੁ ਤਾਂ ਆਪਾਂ ਵੇਚਤੀ ਆ ਵੱਢ ਕੇ ਪਾਲਕ। ਤੇ ਉੱਧਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਗ ਵੱਲ। ਆਪਣਾ ਸਾਗ ਵੀ ਲਾਇਆ ਹੋਇਆ, ਜੋ ਕਿ ਆਪਾਂ ਖੇਤੀ ਕਰਦੇ ਹਾਂ ਸਾਗ, ਪਾਲਕ, ਵੈਜੀਟੇਬਲਸ ਦੀ, ਜਾਣੀ ਕਿ ਸਾਰੀਆਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ ਆਪਾਂ। ਆਹ ਦੇਖ ਸਕਦੇ ਹੋ ਤੁਸੀਂ, ਪਾਲਕ ਪੂਰੀ ਵਧੀਆ ਵਾ। ਤੇ ਇੱਧਰ ਆਪਣੇ ਸਾਗ ਲਾਇਆ ਹੋਇਆ ਗਰਮੀਆਂ ਵਾਲਾ। ਆਹ ਸਾਗ ਆ ਚਲਾਈ ਦਾ, ਆਹ ਹਰੀ ਚਲਾਈ ਆ, ਆਹ ਲਾਲ ਚਲਾਈ ਆ ਦੋਸਤੋ।
ਤੁਸੀਂ ਦੇਖ ਸਕਦੇ ਹੋ ਕਿ ਚਲਾਈ ਦੇ ਬੂਟੇ ਵੀ ਪੂਰੇ ਵਧੀਆ ਖੜ੍ਹੇ ਆ ਤੇ ਕੁਝ ਕੁ ਤਾਂ ਆਪਾਂ ਵੇਚਤਾ ਸਾਗ ਤੇ ਕੁਝ ਕੁ ਖੜ੍ਹਾ ਵਾ, ਇਹ ਵੀ ਆਪਾਂ ਥੋੜ੍ਹੇ ਟਾਈਮ 'ਚ ਵੇਚ ਦੇਣਾ ਵਾ। ਤੇ ਇੱਧਰ ਵੀ ਆਪਣੇ ਖੀਰੇ ਲਾਏ ਹੋਏ ਆ। ਆਹ ਸਾਰੀ ਖੀਰੇ ਦੀ ਖੇਤੀ ਆ ਮੱਕੀ 'ਚ। ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਦੋਂ ਆਪਣੀਆਂ ਬੇਲਾਂ ਫੁੱਟ ਰਹੀਆਂ ਸੀ, ਨਿਕਲ ਰਹੀਆਂ ਸੀ, ਮੱਕੀ ਵੀ ਤਿਆਰ ਹੋ ਰਹੀ ਸੀ ਤੇ ਹੁਣ ਮੱਕੀ ਵੀ ਤਿਆਰ ਹੋ ਗਈ ਆ, ਫੁੱਟ ਚੁੱਕੀ ਆ। ਤੇ ਇੱਧਰ ਆਪਾਂ ਤੁਹਾਨੂੰ ਲੈ ਆਏ ਟਿੰਡੋ ਵੱਲ। ਆਹ ਆਪਣੀ ਦੋਸਤੋ ਟਿੰਡੋ ਲੱਗੀ ਆ, ਜੋ ਕਿ ਆਪਾਂ ਡੇਲੀ ਇਹਦੀ ਤੁੜਾਈ ਕਰਦੇ ਆ ਟਿੰਡੋ ਦੀ। ਮੱਕੀ ਦੇ ਵਿੱਚ ਹੀ ਟਿੰਡੋ ਲਾਈ ਹੋਈ ਆ ਆਪਣੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।